ਲਓ ਜੀ, ਕਮਾਨੀਆਂ ਦਾ ਹੋਈ ਜਾਂਦਾ ਕੰਮ। ਆ ਲੱਗਿਆ ਪਿਆ ਟੈਂਕਰ ਮਿਸਤਰੀ ਕੰਮ ਕਰਨ। ਬੋਸ ਟੁੱਟੇ ਹੋਏ ਨਿਕਲੇ ਨੇ, ਸੈਂਟਰ ਬੋਲਟ ਜਮਾਂ ਹੀ ਵਿੰਗੇ, ਤਾਂ ਹੀ ਟਾਇਰ ਨੇ ਗਲਤ ਘਸਾਤੇ ਦੀ।
ਖੁੰਬਾ ਦੇ ਖੁੰਬਾ ਬਈ।
ਆ ਜੋੜਾ ਲਾਇਆਗਾ ਲੈ ਕੇ, ਪਰਲਾ ਜੋੜਾ ਗਲਤ ਘਸਾਤਾ, ਜਿਹੜਾ ਲਾਹਿਆ ਸੀ ਉਹ ਵੀ ਜਮਾਂ ਹੀ ਗਲਤ ਘਸਾਤਾ।
ਓਕੇ
ਐਂ ਡੱਬ ਪਾਉਂਦੀ ਸੀ ਟਾਇਰਾਂ 'ਚ, ਐਂ ਦਬਾਉਂਦੀ ਸੀ ਆ ਕਿਨਾਰੀਆਂ।
ਯਾਰ ਯਾਰ
ਜਿਹੜਾ ਜੋੜਾ ਲਾਹਿਆ ਉਹ ਤਾਂ ਜਮਾਂ ਹੀ ਖਰਾਬ ਏ ਕਰਤਾ ਸੀਗਾ। ਆਹ ਦੇਖੋ ਲੈ, ਐਂ ਐਂ ਦਬਾਤੀ ਸੀ ਇਹ ਸਾਈਡਾਂ। ਆਹ ਸੈਂਟਰ ਬੋਲਟ ਨਿਕਲਿਆ, ਜਮਾਂ ਹੀ ਵਿੰਗਾ ਨਿਕਲਿਆ ਹੈਗਾ। ਇਹ ਤਾਂ ਇਹ ਸੈਂਟਰ ਬੋਲਟ ਥੋੜਾ ਜਿਹਾ ਵੀ ਵਿੰਗਾ ਹੋ ਜਾਵੇ, ਮੁੜ ਕੇ ਘੱਟੋ ਘੱਟ ਇੰਚ ਡੇਢ ਇੰਚ ਲਾਈਨ ਆਊਟ ਹੋ ਜਾਂਦੀ ਹੈ ਇਹਦੀ।
ਤੇ ਬਾਬਰੀ ਯਾਰ ਨਹੀਂ ਪਾਉਣੀ ਬਾਈ,
ਪੁਰਾਣੀ ਪਾਵਰ ਇੱਧਰ ਨਹੀਂ ਰਹਿਣ ਦਾ।
ਲੈ
ਪੈਣੀ ਨਹੀਂ, ਅੜ ਜਾਣੀ। ਪਹਿਲੇ ਪੈਨ ਦੇ ਦੋ।
ਦੇਖ ਹੁਣ ਇੰਨਾ ਫਰਕ ਪੈ ਜਾਂਦਾ।
ਦੇਖ ਲਾ ਫਿਰ ਕਿੰਨਾ ਫਰਕ ਪੈ ਗਿਆ, ਟਾਈਟ ਹੋ ਗਿਆ ਜਾਣੀ।
ਹਾਂ, ਸਾਲ ਦੀ ਗਾਰੰਟੀ ਹੋ ਗਈ।
ਪਹਿਲਾਂ ਭੱਜਿਆ ਫਿਰਦਾ ਸੀਗਾ। ਹਾਂ, ਤਾਂ ਹੀ ਫਿਰ ਟਾਇਰ ਗਲਤ ਹੋ ਗਏ ਸੀਗੇ ਇੰਨੇ ਟਾਇਰ।
ਇਹਦਾ ਕੋਈ ਐ ਹੁੰਦਾ ਜੀ
ਗੱਲ ਮੁਕਾ, ਜਿਹੜਾ ਛੇ ਮਹੀਨੇ ਲੱਗਣੇ ਸੀ, ਛੇ ਮਹੀਨੇ ਪਹਿਲਾਂ ਲਾਉਣੇ ਪੈ ਗਏ। ਨਹੀਂ ਦੋ ਸਾਲ ਟਾਇਰ ਚੱਲਦੇ ਨੇ, ਕਿੱਥੇ ਡੇਢ ਸਾਲ ਚੱਲੇ ਆ।
ਹੋਰ
ਆਹ ਜੋੜਾ ਹੁਣ ਹੁਣ ਤੋਂ ਐ ਹਿਸਾਬ ਲਾ ਲਾ ਵੀ ਆਹ ਜੋੜਾ ਸਾਲ ਨਹੀਂ ਮਰਦਾ ਜੇ ਹੁਣ,
ਨਹੀਂ ਮਰਦਾ।
ਕਿਉਂ ਕੰਮ ਦੇ ਸਿਰ ਤੇ ਹੀ ਚੱਲਣਾ ਗੱਡੀ ਨੇ ਤਾਂ।
ਹਾਂ ਜੀ ਹਾਂ। ਯਾਰ ਹੁਣ ਹੁਣ ਤੇਰੇ ਤੇ ਆ, ਹਵਾ ਸੈੱਟ ਰੱਖਣੀ ਆ, ਸਾਈਡ ਪਾਰਟੀ ਕਰਨੀ ਆ, ਉਹ ਤੇਰਾ ਠੀਕ ਆ।
ਹਾਂ ਬਸ,
ਚਾਹੇ ਇੱਕੇ ਪਾਸੇ ਚਲਾਈ ਚੱਲ, ਖਤਮ ਕਰ ਦੇ, ਚਾਹੇ ਸਾਈਡ ਪਾਰਟੀ ਕਰਕੇ ਦੁੱਗਣਾ ਟਾਈਮ ਪਾਸ ਕਰ ਲਾ।
ਬਿਲਕੁਲ ਬਿਲਕੁਲ। ਨਹੀਂ ਸਾਈਡਾਂ ਦਾ ਚੱਲ ਆਪਦੇ ਸਿਰ ਤੇ ਆ, ਉਹ ਤਾਂ ਬੰਦਾ ਦੇਖਦਾ ਹੈਗਾ,
ਹਾਂ ਸਮਝੋ, ਹਵਾ ਪਾਣੀ ਉਹ ਆਪਾਂ ਨੇ ਦੇਖਣਾ
ਨਹੀਂ ਆਊਗਾ।
ਲੇਕਿਨ ਆਹ ਵੀ ਸਭ ਤੋਂ ਵੱਡਾ ਕਾਰਨ ਆ ਨਾ ਟਾਇਰ ਗਲਤ ਖਾਣ ਦਾ।
ਦੋਏ ਲਾਉਣੇ ਪੈਣਗੇ, ਲਾ ਦੋਏ ਸੱਟ ਪਹਿਲਾਂ ਹੁਣ ਕਾਤੋਂ ਹੀ ਰਹਿ ਗਈਆਂ, ਦੋਏ ਡਾਊਨ ਕਰ ਦੋ।
ਹਾਂ ਸਭ ਤੋਂ ਵੱਡਾ।
ਦੋਹੇ ਕਰਿਆ।
ਇਹਨਾਂ ਬੋਸਾਂ ਸਿਰ ਤੇ ਹੀ ਗੱਡੀ ਨੇ ਚੱਲਣਾ ਹੈਗਾ। ਬੁੱਸ ਕੱਢ ਕੇ ਸਮਝ ਲਓ ਵੀ ਟਾਇਰ ਗਏ।
ਆ ਦੇਖ,
ਕਿਹੋ ਜਿਹਾ ਨਿਕਲਿਆ
ਆ ਦੇਖ।
ਆ ਦੇ ਆਤੀ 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 ਆਤੀ।
ਆਹ ਇੱਧਰ ਦੀ। ਲਓ ਜੀ, ਆਹ ਨਿਕਲਿਆ ਟੁੱਟਿਆ ਬੋਸ। ਦੱਸੋ ਟਾਇਰ ਕਿੱਥੇ ਸਹੀ ਘਸਣੇ ਸੀਗੇ। ਲਓ ਜੀ, ਆਏਂ ਨਿਕਲੇ ਨੇ ਟੁੱਟੇ ਹੋਏ ਬੁੱਸ, ਦੇਖ ਲਓ।
ਪਹਿਲਾਂ ਦੋ ਤਿੰਨ ਗੇਰੀ ਮੈਂ ਮਿਸਤਰੀ ਨੂੰ ਦਿਖਾਤੀ, ਦੇਖ ਕੇ ਕਹਿੰਦਾ ਸੀ ਤਾਂ ਠੀਕ ਆ ਲੈ ਜਾਈ। ਉਹਦੇ ਲਿਜਾਣ ਦੇ ਚੱਕਰ 'ਚ ਆ ਮੇਰੇ ਛੇ ਮਹੀਨੇ ਪਹਿਲਾਂ ਟਾਇਰ ਖਤਮ ਹੋ ਗਏ। ਆ ਬੰਦਾ ਸਾਡਾ ਇਹ ਮਸ਼ੀਨ ਤੇ ਵਗ ਗਿਆ, ਇਹਦੀ ਮਸ਼ੀਨ ਕਰਕੇ ਮੇਰਾ ਛੇ ਮਹੀਨੇ ਟਾਇਰਾਂ ਦਾ ਨੁਕਸਾਨ ਹੋ ਗਿਆ। ਇਹ ਹੁੰਦਾ ਪਤਾ ਨਹੀਂ ਉਹਦੇ ਪਹਿਲਾਂ ਹੋਈ ਜਾਂਦਾ ਕੰਮ। ਕਿਉਂ ਟੈਂਕਰ?
ਇਹ ਤਾਂ ਹੈ ਹੀ। ਕੰਮ ਇੱਕ ਨੰਬਰ ਕਰਾਂਗੇ।
ਹਾਂ,
ਕਰਾਂਗੇ ਕੰਮ ਇੱਕ ਨੰਬਰ ਆ।
ਵੀ ਕਮਾਣੀਆਂ ਦਾ ਮੁੜ ਕੇ ਤਸੱਲੀ ਬਖਸ਼ ਆ ਕੰਮ, ਇਹ ਨਹੀਂ ਹੈਗਾ ਵੀ ਟਾਇਰ ਗਲਤ ਖਾ ਜੂ ਗੱਡੀ। ਪਹਿਲਾਂ ਵੀ ਬਹੁਤ ਟੁੱਟੇ ਹੋਏ ਨਿਕਲੇ ਨੇ, ਇਹ ਵੀ ਟੁੱਟੇ ਹੋਏ ਨਿਕਲੇ ਆ। ਤੇ ਹੁਣ ਮਗਰਲੇ ਹੋ ਗਏ ਤਕਰੀਬਨ, ਮੂਹਰਲੀਆਂ ਕਮਾਣੀਆਂ ਰਹਿ ਗਈਆਂ।
ਟੇਢਾ ਨਾ ਕਰੋ, ਇਹ ਵਿੱਚ ਵੜਦਾ ਟੇਢਾ ਕਰਕੇ।
ਇਹਨਾਂ ਦੇ ਸਿਰ ਤੇ ਹੀ ਟਾਇਰ ਨੇਗੇ। ਬੋਸ ਸੈਂਟਰ ਬੋਲਟ ਸਹੀ ਨੇ ਤਾਂ ਟਾਇਰ ਸਹੀ ਆ ਗਏ।
ਉੱਪਰੋਂ ਫੜ ਕੇ
ਨਾ ਦੇਖ ਲਓ,
ਘੁਮਾ ਦੇ ਨਾਲ ਪਤਾ ਲੱਗੂ।
ਇਹ ਇੰਨਾ ਫਰਕ ਆ ਸੈਂਟਰ ਬੋਲਟ ਦਾ। ਇਹ ਆਹ ਦੇਖ ਲਓ, ਲੈ ਆਹ ਬਲ ਪਿਆ ਪਿਆ ਉਰੇ। ਇੰਨੇ ਕੁ ਬਲ ਨਾਲ ਹੀ ਘੱਟੋ ਘੱਟ ਇੱਕ ਇੰਚ ਹਿੱਸੇ ਦਾ ਫਰਕ ਪੈ ਜਾਂਦਾ ਹੈਗਾ। ਇੱਕ ਇੰਚ ਹਿੱਸਾ ਇੱਧਰ ਉੱਧਰ ਹੋ ਜਾਂਦਾ ਹੈਗਾ ਇੰਨੇ ਕੁ ਬਲ ਨਾਲ ਹੀ। ਆ ਜਿਹੜੇ ਮਿਸਤਰੀ ਨੂੰ ਮੈਂ ਤਿੰਨ ਮਹੀਨੇ ਹੋ ਗਏ ਫਿਰਦੇ ਨੂੰ, ਇਹਦਾ ਠੀਕ ਆ, ਇਹਦਾ ਜਮੀ ਠੀਕ ਆ ਜੀ। ਆ ਠੀਕ ਠੀਕ ਦੇ ਚੱਕਰ 'ਚ ਟਾਇਰ ਖਰਾਬ ਹੋ ਗਏ। ਇਹ ਸੇ ਟਾਇਰੀਆਂ ਗੱਡੀਆਂ ਨੇ ਜਿਹੜੀਆਂ ਸੈਂਟਰ ਬੋਲਟ ਸਿਰ ਤੇ ਹੀ ਚੱਲਦੀਆਂ ਨੇ। ਜੇ ਇਹਨਾਂ ਦਾ ਸੈਂਟਰ ਬੋਲਟ ਸਿੱਧਾ ਹੈਗਾ ਤਾਂ ਲਾਈਨ ਵੀ ਸਿੱਧੀ ਆ, ਨਹੀਂ ਸਾਰਾ ਕੁਝ ਹੀ ਆਊਟ ਆ ਫਿਰ ਇਹਨਾਂ ਦਾ, ਜੇ ਇਹਦਾ ਸੈਂਟਰ ਬੋਲਟ ਵਿੰਗਾ ਹੋ ਗਿਆ।
ਇੱਕ ਇੰਚ ਦਾ ਸ਼ਾਫਟ ਨਿਕਲ ਗਈ। ਝੀਰੀ ਗੁੱਲਾ ਦੇਖ, ਝੀਰੀ ਗੁੱਲਾ ਦੇਖ, ਇੱਕ ਇੰਚ ਬਾਹਰ ਨਿਕਲ ਗਿਆ।
ਇੱਕ ਇੰਚ।
ਉਹ ਦੇ ਨਿਸ਼ਾਨੀ ਲਾ ਦੀ ਉਹ
ਹਾਂ।
ਨਾ ਜਮਾ ਨਾਲ ਲੱਗਿਆ ਹੋਇਆ ਉਹ। ਦੇਖ।
ਹਾਂ, ਹੈਗਾ ਫਰਕ ਭਾਈ,
ਹੂੰ ਨਾ।
ਫਰਕ ਪੈ ਗਿਆ ਸੈਂਟਰ ਬੋਲਟ ਸਿੱਧੇ ਕਰਨ ਨਾਲ। ਇੰਨੀ ਸਾਫਟ ਬਾਹਰ ਆ ਗਈ ਆ, ਦੇਖ ਲਓ ਇੰਨੀ ਅੰਦਰ ਦੀ ਇਹ ਆ ਜਿਹੜਾ ਨਿਸ਼ਾਨ ਲੱਗਿਆ ਹੋਇਆ। ਆਪਦੇ ਆਪ ਫਰਕ ਪੈਣਾ ਲਾਈਨ ਦਾ, ਇੰਨਾ ਲਾਈਨ ਦਾ ਫਰਕ ਸੀਗਾ ਆ, ਇੰਨੀ ਅੰਦਰ ਦੀ ਇਹ।
ਕਰੋ ਜੀ ਡਾਊਨ।